ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਚੌਥਾ। ਜਿਨ ਮਸਤਕ ਧੁਰ ਹਰ ਲਿਖਿਆ, ਤਿਨ ਸਤਿਗੁਰ ਮਿਲਿਆ ਰਾਮ ਰਾਜੇ। ਅਗਿਆਨ ਅੰਧੇਰਾ ਕਟਿਆ, ਗੁਰ ਗਿਆਨ ਘਟ ਬਲਿਆ। ਹਰ ਲੱਧਾ ਰਤਨ ਪਦਾਰਥੋ, ਫਿਰ ਬਹੁੜ ਨ ਚਲਿਆ। ਜਨ ਨਾਨਕ ਨਾਮ ਆਰਾਧਿਆ, ਆਰਾਧ ਹਰ ਮਿਲਿਆ। ਜਿਨੀ ਐਸਾ ਹਰ ਨਾਮ ਨ ਚੇਤਿਓ, ਸੇ ਕਾਹੀ ਜਗ ਆਏ ਰਾਮ ਰਾਜੇ। ਇਹ ਮਾਨਸ ਜਨਮ ਦੁਲੰਭ ਹੈ, ਨਾਮ ਬਿਨਾ ਬਿਰਥ ਸਭ ਜਾਏ। ਹੁਣ ਵਤੈ ਹਰ ਨਾਮ ਨ ਬੀਜਿਓ, ਅੱਗੇ ਭੁੱਖਾ ਕਿਆ ਖਾਏ। ਮਨਮੁਖਾਂ ਨੋ ਫਿਰ ਜਨਮ ਹੈ, ਨਾਨਕ ਹਰ ਭਾਏ। ਤੂੰ ਹਰ ਤੇਰਾ ਸਭ ਕੋ, ਸਭ ਤੁਧ ਉਪਾਇ ਰਾਮ ਰਾਜੇ। ਕਿਛ ਹਾਥ ਕਿਸੈ ਦੇ ਕਿਛ ਨਹੀਂ, ਸਭ ਚੱਲਹਿ ਚਲਾਏ। ਜਿਨ ਤੂੰ ਸੇ ਮੇਲੇ ਪਿਆਰੇ, ਸੇ ਤੁਧ ਮਿਲਹਿ ਜੋ ਹਰ ਮਨ ਭਾਏ। ਜਨ ਨਾਨਕ ਸਤਿਗੁਰ ਭੇਟਿਆ, ਹਰਿ ਨਾਮ ਤਰਾਏ। ਕੋਈ ਗਾਵੈ ਰਾਗੀ ਨਾਦੀ ਬੇਪੁਬੋ ਭਾਂਤ ਕਾਰ ਨਹੀਂ ਪੀ ਹਰ ਹਰ ਪੀਜੈ ਰਾਮ ਰਾਜੇ। ਜਿਨ ਅੰਤਰ ਕਪਟ ਵਿਕਾਰ ਹੈ, ਤਿਨਾ ਰੋਏ ਕਿਆ ਕੀਜੈ। ਹਰ ਕਰਤਾ ਸਭ ਕਿਛ ਜਾਣਦਾ, ਸਿਰ ਰੋਗ ਹੱਥ ਦੀਜੈ। ਜਿਨ ਨਾਨਕ ਗੁਰਮੁਖ ਹਿਰਦੈ ਸੁਧ ਹੈ, ਹਰ ਭਗਤ ਹਰ ਲੀਜੈ। ਜਿਨਾ ਨਾਨਕ ਗੁਰਮੁਖ ਹਿਰਦੈ ਸੁਧ ਹੈ, ਹਰ ਭਗਤ ਹਰ ਲੀਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੂਕ ਉਚਰੈ ਸ਼ਾਸਤਰ ਖਟ, ਅੰਧ ਗਿਰਨ ਚੜ ਜਾਏ। ਅੰਧ ਬਕੈ ਬਦਰੋ ਸੁਣੈ ਜੋ ਕਾਲ ਕਿਰਪਾ ਕਰਾਏ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਣ ਸਕੈ ਸਿਫਤ ਜੋ ਤੁਹਾਰੀ। ਹਮ ਨ ਕਰ ਸਕਤ ਸਿਫਤ ਤੁਹਾਰੀ, ਆਪ ਲੇਹੁ ਤੁਮ katha ਸੁਧਾਰੀ। ਮੈਂ ਨਹੀਂ ਕਿਛ ਹੋ ਨਹੀਂ ਕਿਛ ਆਹੇ ਨ ਮੋਰਾ, ਅਵਸਰ ਲੱਜਾ ਰਾਖ ਲਿਓ ਸਦਨਾ ਜਨ ਤੋਰਾ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰ ਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ, ਜੇਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਨੇ ਅਪਾਰ ਬਖਸ਼ਿਸ਼ ਰਹਿਮਤ ਤਰਸ ਕੀਤਾ ਹੈ। ਆਸਾ ਮਹੱਲਾ ਚੌਥਾ, ਆਸਾ ਰਾਗ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੇ ਪਾਵਨ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਗੁਰੂ ਰਾਮਦਾਸ ਜੀ ਦਾ ਗਿਆਰ੍ਹਵਾਂ ਤੇ ਲੜੀਵਾਰ ਦਾ ਅਠਾਰ੍ਹਵਾਂ ਛੰਤ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ ਚਾਰ ਸੌ ਪੰਜਾਹ ਅੰਗ ਤੇ ਸੁਸ਼ੋਭਿਤ ਹੈ। ਅੱਜ ਦੇ ਪਾਵਨ ਸ਼ਬਦ ਵਿੱਚ ਸਤਿਗੁਰੂ ਬਖਸ਼ਿਸ਼ ਕਰਦੇ ਵੀ ਕਿਸ ਤਰ੍ਹਾਂ ਅਗਿਆਨ ਦਾ ਹਨੇਰਾ ਕੱਟਿਆ ਜਾਂਦਾ ਹੈ ਤੇ ਕੀ ਗੁਰੂ ਤੋਂ ਸਿੱਖਣਾ ਪਏਗਾ ਤੇ ਕਿਸ ਵੇਲੇ ਸਿੱਖਣਾ ਪਏਗਾ, ਅੱਜ ਪਾਵਨ ਸ਼ਬਦ ਦੇ ਵਿੱਚ ਬਖਸ਼ਿਸ਼ ਕਰਦੇ ਨੇ।
ਜਿਨ ਮਸਤਕ ਧੁਰ ਹਰਿ ਲਿਖਿਆ, ਤਿਨਾ ਸਤਿਗੁਰ ਮਿਲਿਆ ਰਾਮ ਰਾਜੇ। ਜਿਵੇਂ ਦੁਨਿਆਵੀ ਤਲ ਤੇ ਕਿਸੇ ਨੂੰ ਕੋਈ ਉਚੇਚੀ ਨੌਕਰੀ ਮਿਲ ਜਾਂਦੀ ਹੈ ਜਾਂ ਕਿਸੇ ਨੂੰ ਕੋਈ ਘੱਟ ਮਿਲ ਜਾਂਦੀ ਹੈ, ਆਪਾਂ ਕੀ ਕਹਿੰਦੇ ਆ ਜੀ, ਇਹਦੇ ਕਰਮ ਉਜਲੇ ਨੇ, ਵੱਡੀ ਨੌਕਰੀ ਮਿਲੀ ਹੈ, ਤੇ ਇਹਦੇ ਕਰਮ ਛੋਟੇ ਨੇ, ਇਹਨੂੰ ਛੋਟੀ ਨੌਕਰੀ ਮਿਲੀ ਹੈ। ਜਿਹਨੂੰ ਨਹੀਂ ਮਿਲੀ ਤੇ ਉਹਨੂੰ ਕਹਿ ਦਿੰਦੇ ਆ ਜੀ ਇਹਦੇ ਕਰਮਾਂ 'ਚ ਨਹੀਂ। ਸਤਿਗੁਰੂ ਕਹਿੰਦੇ ਨੇ ਇਸੇ ਤਰ੍ਹਾਂ ਭਾਈ ਜਿਨ ਮਸਤਕ ਧੁਰ ਹਰ ਲਿਖਿਆ, ਜਿਹਦੇ ਧੁਰ ਦਰਗਾਹ ਤੋਂ ਉਜਲੇ ਲੇਖ ਨੇ, ਚੰਗੇ ਕਰਮ ਨੇ, ਤਿਨਾ ਸਤਿਗੁਰ ਮਿਲਿਆ ਰਾਮ ਰਾਜੇ। ਉਦਮ ਹਰ ਕੋਈ ਕਰਦਾ, ਰਾਮ ਰਾਮ ਕਰਤਾ ਸਭ ਜੱਗ ਫਿਰੈ, ਰਾਮ ਨ ਪਾਇਆ ਜਾਏ। ਹਰ ਕੋਈ ਨਾਮ ਜਪਦਾ, ਸਿਮਰਨ ਕਰਦਾ, ਪਰ ਜਿਹਦੇ ਕਰਮ ਚੰਗੇ ਨੇ, ਪਾਪ ਕੱਟੇ ਜਾਂਦੇ ਨੇ, ਨੇ ਉਹਨਾਂ ਨੂੰ ਛੇਤੀ ਮਿਲ ਜਾਂਦਾ। ਕਈ ਵਾਰੀ ਐਸੀ ਵੀ ਵਾਰਤਾ ਦੇਖਣ ਨੂੰ ਆਉਂਦੀ ਹੈ ਕਿ ਇੱਕ ਵਾਰੀ ਨਾਮ ਜਪਿਆ ਤੇ ਪ੍ਰਮਾਤਮਾ ਦੀ ਪ੍ਰਾਪਤੀ ਹੋ ਗਈ। ਕਈ ਵਾਰੀ ਮੇਰੇ ਵਰਗਾ ਸਾਰੀ ਉਮਰ ਜਪਦਾ ਰਹਿੰਦਾ ਤਾਂ ਕਿਰਪਾ ਨਹੀਂ ਹੁੰਦੀ, ਕਿਸੇ ਨੇ ਇੱਕ ਵਾਰੀ ਜਪਿਆ ਤੇ ਕਿਰਪਾ ਹੋ ਜਾਂਦੀ ਹੈ, ਕਿਉਂਕਿ ਹਰੇਕ ਦੀ ਮਾਨਸਿਕ ਅਵਸਥਾ, ਹਰੇਕ ਦੀ ਕਹਿ ਲਈਏ ਤੁਰਿਆ ਪਦ ਦੀ ਅਵਸਥਾ ਹਰੇਕ ਦੀ ਅਲੱਗੋ ਅਲੱਗ ਹੈ, ਵੱਖੋ ਵੱਖਰੀ ਹੈ ਸਭ ਦੀ। ਕਿਸੇ ਦਾ ਇੱਕ ਵਾਰੀ ਜਪਿਆ ਵੀ ਮਨ ਚਿੱਤ ਇੱਕ ਕਰਕੇ ਜਪਿਆ ਵੀ ਪ੍ਰਵਾਨ ਹੈ, ਤੇ ਜਿਹਦਾ ਮਨ ਚਿੱਤ ਇੱਕ ਨਾ ਹੋਵੇ, ਮਨ ਦੇ ਫੁਰਨੇ ਬਾਹਰ ਦੌੜੀ ਮਾਰਦੇ ਹੋਣ ਤੇ ਮਨ ਤੋਂ ਸਿਮਰਨ ਚਾਹੇ ਸਾਰੀ ਉਮਰ ਹੀ ਕਰੀ ਜਾਏ, ਉਹ ਫਲ ਹੀ ਨਹੀਂ ਮਿਲਦਾ ਫਿਰ। ਸਤਿਗੁਰੂ ਇਸੇ ਲਈ ਕਹਿੰਦੇ ਨੇ ਜਿਨ੍ਹਾਂ ਦੇ ਮਸਤਕ ਚੰਗੇ ਭਾਗ ਜਾਗ ਜਾਂਦੇ ਨੇ, ਉਹਨਾਂ ਨੂੰ ਸਤਿਗੁਰੂ ਦਾ ਮਿਲਾਪ ਹੋ ਜਾਂਦਾ ਹੈ। ਭਾਵ ਜਿਹਨੇ ਇੱਕ ਮਨ ਇੱਕ ਚਿੱਤ ਹੋ ਕੇ ਜਪਿਆ ਉਹਨੂੰ ਦੀਦਾਰਾ ਹੋ ਜਾਂਦਾ ਹੈ। ਅਗਿਆਨ ਅੰਧੇਰਾ ਕੱਟਿਆ, ਗੁਰ ਗਿਆਨ ਘਟ ਬਲਿਆ। ਕਹਿੰਦੇ ਹਨੇਰਾ ਅਗਿਆਨਤਾ ਦਾ ਕੱਟਿਆ ਗਿਆ, ਕਿਉਂਕਿ ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਦਿਨੇ ਸੂਰਜ ਦੀ ਚਾਨਣ ਦੀ ਰੋਸ਼ਨੀ ਹੈ, ਰਾਤ ਨੂੰ ਬਿਜਲੀ ਦੀ, ਇਲੈਕਟ੍ਰੀਸਿਟੀ ਦੀ, ਅੱਜ ਇਨਵਰਟਰ ਆ ਗਏ, ਹੋਰ ਜਨਰੇਟਰ ਸਿਸਟਮ ਆ ਗਿਆ, ਚਾਨਣ ਬਹੁਤ ਹੈ, ਕੋਈ ਘਾਟ ਨਹੀਂ ਹੈ ਚਾਨਣ ਦੀ, ਪਰ ਗਿਆਨ ਵੱਲੋਂ ਹਜੇ ਵੀ ਹਨੇਰਾ ਬਹੁਤ ਹੈ, ਅਗਿਆਨਤਾ ਵੀ ਕਿਸ ਸਮੇਂ ਜਪੀਏ, ਕਿਸ ਸਮੇਂ ਧਿਆਈਏ, ਕਦੋਂ ਸਿਮਰਨ ਕਰੀਏ, ਕਦੋਂ ਬੰਦਗੀ ਕਰੀਏ, ਹਜੇ ਵੀ ਹਨੇਰਾ ਹੈ। ਤੇ ਸਤਿਗੁਰੂ ਕਹਿੰਦੇ ਨੇ ਅਗਿਆਨ ਅੰਧੇਰਾ ਕੱਟਿਆ, ਮੇਰਾ ਅਗਿਆਨਤਾ ਦਾ ਹਨੇਰਾ, ਮੇਰ ਤੇਰ ਦਾ, ਈਰਖਾ ਦਵੈਸ਼ ਦਾ, ਦੁਚਿੱਤੇਪਨ ਦਾ, ਸੰਸਿਆਂ ਦਾ ਜਿਹੜਾ ਹਨੇਰਾ ਮੇਰੇ ਗੁਰੂ ਨੇ ਕੱਟਿਆ। ਗੁਰ ਗਿਆਨ ਘਟ ਬਲਿਆ, ਬਾਹਰ ਨਹੀਂ ਘਟ, ਅੰਤਰਮੁਖੀ ਗੁਰੂ ਦੇ ਗਿਆਨ ਦਾ ਦੀਵਾ ਬਲ ਗਿਆ। ਜਿਹਨੂੰ ਸਤਿਗੁਰੂ ਕੀ ਬਾਣੀ ਕਹਿੰਦੀ ਹੈ ਨਾ, ਕਬੀਰ ਮਨ ਜਾਣੈ ਸਭ ਬਾਤ, ਜਾਣਤ ਹੀ ਔਗਣ ਕਰੈ। ਕੋਈ ਪਾਪੀ ਹੈ ਨਾ, ਉਹਦੇ ਮਨ ਨੂੰ ਵੀ ਪਤਾ ਵੀ ਪਾਪ ਕਰ ਰਹੇ ਆ, ਬਸ ਫਰਕ ਇੰਨਾ ਉਹ ਮੰਨਦਾ ਨਹੀਂ। ਜੇ ਮੰਨ ਜਾਏ ਤਾਂ ਬ੍ਰਹਮ ਗਿਆਨੀ ਬਣ ਜਾਏ, ਨਹੀਂ ਮੰਨਦਾ ਤੇ ਪਾਪੀ ਬਣ ਜਾਂਦਾ ਹੈ। ਸਤਿਗੁਰੂ ਕਹਿੰਦੇ ਨੇ ਸਭ ਪਤਾ ਹੈ, ਕਿਸੇ ਨੂੰ ਮੰਦਾ ਕੀ ਕਿਹਾ, ਚੰਗਾ ਕੀ ਕਿਹਾ, ਸਭ ਨੂੰ, ਹਰੇਕ ਨੂੰ ਆਪਣੇ ਆਪ ਦਾ ਪਤਾ ਹੈ। ਜਿਹੜਾ ਤਾਂ ਮੰਨ ਜਾਂਦਾ ਹੈ, ਤੇ ਸਤਿਗੁਰੂ ਦੀ ਬਾਣੀ ਜਪਜੀ ਸਾਹਿਬ ਚ ਕੀ ਕਿਹਾ, ਪਹਿਲਾਂ ਸੁਣਨ ਦੀ ਗੱਲ ਕਹੀ ਹੈ, ਆਪਣੀ ਗੱਲ ਆਪ ਸੁਣ, ਫਿਰ ਮੰਨ, ਭਾਵ ਪੜਚੋਲ ਕਰ ਆਪਣੀ। ਸਤਿਗੁਰੂ ਕਹਿੰਦੇ ਨੇ ਜਿਹੜਾ ਤਾਂ ਮੰਨ ਜਾਂਦਾ ਉਹ ਬ੍ਰਹਮ ਗਿਆਨੀ ਬਣ ਜਾਂਦਾ ਹੈ, ਤੇ ਜਿਹੜਾ ਨਹੀਂ ਮੰਨਦਾ ਉਹ ਫਿਰ ਪਾਪੀ ਬਣ ਜਾਂਦਾ ਹੈ। ਕਿਉਂਕਿ ਹਰੇਕ ਨੂੰ ਪਤਾ ਹੈ, ਕਬੀਰ ਮਨ ਜਾਣੈ ਸਭ ਬਾਤ, ਜਾਣਤ ਹੀ ਔਗਣ ਕਰਾਏ। ਕਿਸੇ ਨੂੰ ਕਹੋ ਵੀ ਤੂੰ ਧੱਕਾ ਕਰ ਰਿਹਾ, ਉਹ ਕਹਿੰਦਾ ਮੈਨੂੰ ਪਤਾ ਮੈਂ ਧੱਕਾ ਕਰ ਰਿਹਾ। ਉਹ ਫਿਰ ਸਿਆਣਪ ਕਿਉਂ ਨਹੀਂ ਵਰਤਦਾ ਭਾਈ? ਤੇ ਬਾਬਾ ਫਰੀਦ ਸਾਹਿਬ ਨੇ ਤਾਂ ਕਲੀਅਰ ਕਰ ਦਿੱਤਾ, ਫਰੀਦਾ ਜੇ ਤੂੰ ਅਕਲ ਲਤੀਫ ਕਾਲੇ ਲੇਖ ਨਾ ਲੇਖ, ਆਪਣੜੇ ਗਿਰੀਵਾਨ ਮੈਂ ਸਿਰ ਨੀਵਾਂ ਕਰ ਦੇ। ਸਿਆਣਾ ਹੈ, ਸੂਝਵਾਨ ਹੈ, ਵਿਦਵਾਨ ਹੈ, ਬਜ਼ੁਰਗ ਹੈ, ਸਾਰੀ ਉਮਰ ਦਾ ਤਜਰਬਾ ਹੈ, ਫਿਰ ਦੂਜਿਆਂ ਦੀਆਂ ਖਾਮੀਆਂ ਕਿਉਂ ਕੱਢਦਾ, ਆਪਣੀ ਖਾਮੀ ਕਿਉਂ ਨਹੀਂ ਕੱਢਦਾ? ਜੇ ਆਪਣੀ ਕੱਢੇਗਾ ਤੇ ਬ੍ਰਹਮ ਗਿਆਨੀ ਬਣ ਜਾਏਗਾ, ਨਹੀਂ ਤਾਂ ਲੋਕ ਔਗੁਣਾ ਕੀ ਬਣਨਾ, ਗਿੱਠੜੀ ਗੁਣ ਨਾ ਵਿਆਜੈ ਕੋਈ। ਕਹਿੰਦੇ ਗੁਣ ਔਗੁਣ ਹੀ ਇਕੱਠੇ ਕਰ ਰਹੀ ਹੈ ਸਾਰੀ ਦੁਨੀਆ ਤੇ, ਤੂੰ ਵੀ ਜੇ ਔਗੁਣ ਇਕੱਠੇ ਕੀਤੇ ਤੂੰ ਤੇਰੀ ਸਿਆਣਪ ਕੀ ਹੋਈ? ਤੇ ਸਤਿਗੁਰਾਂ ਨੇ ਤਾਂ ਇਸੇ ਤਲੀਕ ਬਾਣੀ ਚ ਬਾਰ-ਬਾਰ ਕਿਹਾ, ਔਗੁਣ ਛਾੜ ਗੁਣਾ ਕੋ ਧਾਵੋ, ਜੋ ਇੱਛੋ ਸੋਈ ਫਲ ਪਾਵੋ। ਕਹਿੰਦੇ ਜੋ ਚਾਹੇਗਾ ਉਹ ਫਲ ਮਿਲ ਜਾਏਗਾ, ਪਰ ਸ਼ਰਤ ਇੱਕ ਹੈ, ਔਗੁਣ ਛੱਡਣੇ ਪੈਣਗੇ ਤੇ ਗੁਣ ਧਾਰਨ ਕਰਨੇ ਪੈਣਗੇ। ਸ਼ਰਤ ਇੱਕ ਹੈ ਵੀ ਆਪਣੇ ਔਗੁਣਾਂ ਦੀ ਆਪ ਪੜਚੋਲ ਕਰਨੀ ਪਏਗੀ। ਜਿਸ ਤਰ੍ਹਾਂ ਜ਼ਿਮੀਂਦਾਰ ਕਣਕ ਦੇ ਵਿੱਚ ਨਦੀਨ ਹੋ ਜਾਂਦਾ, ਘਾਹ ਫੂਸ ਹੋ ਜਾਂਦਾ, ਉਹਦੀ ਸਪਰੇਅ ਕਰਦਾ, ਜੇ ਨਾ ਕਰੇ ਤਾਂ ਕਣਕ ਨਹੀਂ ਉੱਠੇਗੀ। ਇਸੇ ਤਰ੍ਹਾਂ ਝੋਨੇ ਦੇ ਵਿੱਚ ਜੇ ਘਾਹ ਫੂਸ ਨਾ ਪੱਟੇ ਤਾਂ ਫਸਲ ਨਹੀਂ ਹੋਏਗੀ। ਇਸੇ ਮਨੁੱਖੇ ਜਾਮੇ ਦੇ ਵਿੱਚ ਗਿਆਨ ਰੂਪੀ ਗਿਆਨ ਥੋੜਾ ਹੈ, ਅਗਿਆਨਤਾ ਜ਼ਿਆਦਾ ਹੈ, ਈਰਖਾ, ਦਵੈਸ਼, ਨਿੰਦਿਆ, ਚੁਗਲੀ, ਬੇਈਮਾਨੀ ਇਹ ਜ਼ਿਆਦਾ ਹੈ। ਜਦ ਤੱਕ ਇਹਨੂੰ ਗੁਰੂ ਦੇ ਕੀਟਨਾਸ਼ਕ ਦੇ ਨਾਲ ਨਹੀਂ ਮਾਰੇਗਾ, ਤਦ ਤੱਕ ਇਹ ਤੇਰੇ ਮਨ ਨੂੰ ਪ੍ਰਫੁੱਲਤ ਨਹੀਂ ਹੋਣ ਦੇਗਾ, ਸਾਰੀ ਉਮਰ ਦੁਖੀ ਰਹੇਗਾ। ਅਸੀਂ ਤਾਂ ਸਤਿਗੁਰੂ ਦੀ ਬਾਣੀ ਨੇ ਕਿਹਾ, ਹਾਏ ਹਾਏ ਕਰੇ ਮਾਇਆ ਦੁੱਖ ਮੋਹਿਆ ਜੀਓ। ਹਾਏ ਹਾਏ ਕਰੇ ਦਿਨ ਰਾਤ ਮਾਇਆ ਦੁੱਖ ਮੋਹਿਆ ਜੀਓ, ਦਿਨ ਰਾਤ ਹਾਏ ਹਾਏ ਕਰਦਾ ਰਹੇਗਾ। ਕਿਉਂਕਿ ਹਾਏ ਉਹੀ ਕਰਦਾ ਜਿਹਨੂੰ ਰੋਗ ਲੱਗਿਆ, ਤੇ ਮਾਇਆ ਦੇ ਤਾਂ ਤਿੰਨ ਰੋਗ ਤੋਂ ਕੋਈ ਵੀ ਵੰਚਿਤ ਨਹੀਂ ਹੈ। ਕੋਈ ਮਨੁੱਖ ਕਹਿ ਦੇ ਮੈਨੂੰ ਕੋਈ ਰੋਗ ਨਹੀਂ ਹੈ। ਸਤਿਗੁਰੂ ਕਹਿੰਦੇ ਨੇ ਨਿਰੋਗੀ ਮਨੁੱਖ ਵੀ ਰੋਗ ਦੇ ਵਿੱਚ ਗ੍ਰਸਤ ਹੈ। ਜੋ ਜੋ ਦੀਸੈ ਸੋ ਸੋ ਰੋਗੀ। ਜਿਹੜਾ ਵੀ ਸੰਸਾਰ 'ਚ ਦੇਖ ਰਿਹਾ ਹਰ ਕੋਈ ਰੋਗੀ ਹੈ। ਸਰੀਰਕ ਤਲ ਤੇ ਰੋਗੀ ਹੋਏ ਨਾ ਹੋਏ ਗਰੰਟੀ ਨਹੀਂ, ਪਰ ਮਾਨਸਿਕ ਤਲ ਤੇ ਸਤਿਗੁਰੂ ਕਹਿੰਦੇ ਨੇ ਇੱਕ ਸੌ ਇੱਕ ਪਰਸੈਂਟ ਸ਼ੋਰਿਟੀ ਹੈ, ਹਰ ਕੋਈ ਰੋਗੀ ਹੈ। ਕੋਈ ਪੰਜਾਂ ਚੋਰਾਂ ਦਾ ਰੋਗੀ ਹੈ, ਕੋਈ ਇਹਨਾਂ ਦੀ ਸੈਨਾ ਦਾ ਰੋਗੀ ਹੈ, ਕੋਈ ਈਰਖਾ ਦਾ ਰੋਗੀ ਹੈ, ਕੋਈ ਵਿਸ਼ੇ ਵਿਕਾਰ ਦਾ ਰੋਗੀ ਹੈ, ਕਿਸੇ ਨੂੰ ਸੁਣਨ ਦੀ ਰੋਗ ਹੈ, ਕਿਸੇ ਨੂੰ ਦੇਖਣ ਦਾ ਰੋਗ ਹੈ, ਜਿਵੇਂ ਹਿਰਨ ਨੂੰ ਹਿਰੇ ਘੰਡੇ ਦੀ ਧੁਨ ਦਾ ਰੋਗ ਹੈ, ਜਿਵੇਂ ਭੌਰੇ ਨੂੰ ਸੁਗੰਧੀ ਦਾ ਰੋਗ ਹੈ, ਜਿਵੇਂ ਹਾਥੀ ਨੂੰ ਆਪਣੇ ਕਾਮ ਦਾ ਰੋਗ ਹੈ, ਜਿਵੇਂ ਸਤਿਗੁਰੂ ਕਹਿੰਦੇ ਨੇ ਇਸੇ ਤਰ੍ਹਾਂ ਕਹਿੰਦੇ ਮਨੁੱਖ ਕੋਲ ਤਾਂ ਕਈ ਰੋਗ ਨੇ, ਕਈ ਰੋਗ, ਇੱਕ ਨਹੀਂ ਹੈ। ਇਹ ਤਾਂ ਪੰਜ ਚੋਰ ਤਾਂ ਇਹ ਸਰਦਾਰ ਨੇ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀ ਸੈਨਾ ਬਹੁਤ ਪ੍ਰਬਲ ਹੈ। ਆਸਾ ਮਨਸਾ ਇਹ ਵੀ ਰੋਗ ਹੈ ਇੱਕ, ਕਿਸੇ ਤੋਂ ਆਸ ਰੱਖਣੀ, ਮਨੋਕਾਮਨਾ ਰੱਖਣੀ, ਇਹ ਵੀ ਰੋਗ ਹੈ। ਸਤਿਗੁਰੂ ਕਹਿੰਦੇ ਨੇ ਕੋਈ ਕਹਿ ਦੇ ਰੋਗੀ ਨਹੀਂ। ਹਾਂ, ਸਤਿਗੁਰੂ ਕਹਿੰਦੇ ਨੇ ਯਾਦ ਰੱਖੀ, ਜੇ ਗੁਰੂ ਤੋਂ ਆ ਕੇ ਗਿਆਨ ਲੈ ਲੇਗਾ ਫਿਰ ਤੈਨੂੰ ਪਤਾ ਲੱਗ ਜਾਏਗਾ ਰੋਗ ਕੀ ਕੁਛ ਹੈ। ਤਾਂ ਹੀ ਤਾਂ ਆਨੰਦ ਸਾਹਿਬ ਚ ਪੜ੍ਹਦੇ ਆ ਨਾ, ਦੁੱਖ ਰੋਗ ਸੰਤਾਪ ਉਤਰੇ, ਤਿੰਨ ਚੀਜ਼ਾਂ ਬਿਆਨ ਕੀਤੀਆਂ ਨੇ। ਦੁੱਖ ਵੀ ਹੈ, ਈਰਖਾ, ਦਵੈਸ਼, ਨਿੰਦਿਆ, ਚੁਗਲੀ, ਜੈਲਸੀ, ਇਹ ਸਾਰੇ ਰੋਗ ਨੇ। ਦੁੱਖ ਰੋਗ ਵੀ ਕਿਸੇ ਦੀ ਤਰੱਕੀ ਤੋਂ ਜਲਣਾ, ਕਿਸੇ ਨਾਲ ਵੈਰ ਰੱਖਣਾ, ਕਿਸੇ ਨਾਲ ਵਿਰੋਧ ਰੱਖਣਾ, ਇਹ ਰੋਗ ਹੈ। ਸੰਤਾਪ, ਤਿੰਨ ਤਈਏ ਤਾਪ ਨੇ, ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ। ਰਜਗੁਣ ਤਮਗੁਣ ਸਤਗੁਣ ਇਹ ਤੇਰੀ ਸਭ ਮਾਇਆ। ਰਜੋਗੁਣ ਤਮੋਗੁਣ ਤੇ ਸਤੋਗੁਣ ਇਹ ਮਾਇਆ ਦੇ ਰੋਗ ਨੇ, ਸੰਤਾਪ ਨੇ। ਇਹ ਤਿੰਨ ਤਰ੍ਹਾਂ ਦੇ ਰੋਗ ਆਪਾਂ ਡੇਲੀ ਆਨੰਦ ਸਾਹਿਬ ਚ ਸਵੇਰੇ ਸ਼ਾਮ ਪੜ੍ਹਦੇ ਹਾਂ, ਪਰ ਕਹਿੰਦੇ ਉਤਰਨਗੇ ਉਦੋਂ ਜਦੋਂ ਸਤਿਗੁਰੂ ਦੀ ਸੰਗਤ, ਸਤਿਗੁਰੂ ਦੀ ਨਜ਼ਰ ਸਵੱਲੀ ਹੋਏਗੀ, ਜਦੋਂ ਆਪਣੇ ਆਪ ਨੂੰ ਪੜਚੋਲਣਾ ਸ਼ੁਰੂ ਕਰ ਦੇਗਾ। ਅੱਜ ਪੜਚੋਲੇਗਾ, ਅੱਜ ਤੋਂ ਨਿਰੋਗੀ ਹੋਣਾ ਸ਼ੁਰੂ ਹੈ। ਨਹੀਂ ਤਾਂ ਸਤਿਗੁਰੂ ਕਹਿੰਦੇ ਨੇ ਰੋਗੇ ਜਨਮੈ ਰੋਗੇ ਮਰਨਾ, ਰੋਗ ਨਾ ਮਿਟੈ ਬਿਨ ਗੁਰ ਕੀ ਸਰਣਾ। ਗੁਰੂ ਦੀ ਸ਼ਰਨ, ਗੁਰੂ ਦੀ ਅਕਲ ਮੱਤ ਤੋਂ ਬਿਨਾਂ ਰੋਗ ਨਹੀਂ ਮਿਟ ਸਕਦਾ। ਤੇ ਸਤਿਗੁਰੂ ਇਹੀ ਤਾਂ ਅੱਜ ਸਮਝਾ ਰਹੇ ਨੇ ਸ਼ਬਦ ਦੇ ਵਿੱਚ, ਅਗਿਆਨ ਅੰਧੇਰਾ ਕਟਿਆ। ਰੋਗ ਦੀ ਪੈਦਾਇਸ਼ ਹੀ ਅਗਿਆਨਤਾ ਤੋਂ ਹੁੰਦੀ ਹੈ। ਤੇ ਸਤਿਗੁਰੂ ਦੀ ਬਾਣੀ ਨੇ ਕਲੀਅਰ ਕੀਤਾ, ਚਿੰਤਾ ਛੱਡ ਅਚਿੰਤ ਰਹੋ। ਅੱਜ ਨੜਿੰਨਵੇਂ ਪਰਸੈਂਟ ਚਿੰਤਾ ਦਾ ਰੋਗ ਸਭ ਨੂੰ ਗ੍ਰਸਤ ਹੈ, ਪਰ ਸਤਿਗੁਰੂ ਤਾਂ ਸਾਢੇ ਪੰਜ ਸੌ ਸਾਲ ਪਹਿਲਾਂ ਕਹਿ ਗਏ, ਭਾਈ ਚਿੰਤਾ ਛੱਡ ਦੇ, ਕਰ ਹੈ ਰਾਮ ਹੋਏ ਹੈ ਸੋਈ। ਫਿਰ ਵੀ ਮੇਰੇ ਵਰਗਾ ਮੂਰਖ ਪੜ੍ਹਨ ਦੇ ਬਾਵਜੂਦ ਚਿੰਤਾ ਕਰ ਲੈਂਦਾ।
ਕਿਉਂਕਿ ਕਹਿਣਾ ਤੇ ਮੰਨਣਾ ਦੋਨਾਂ 'ਚ ਧਰਤ ਅਸਮਾਨ ਦਾ ਫਰਕ ਹੈ। ਤੇ ਮੰਨ ਲਾਂਗੇ ਤੇ ਨਿਰੋਗੀ, ਨਹੀਂ ਮੰਨਿਆ ਤੇ ਸਤਿਗੁਰੂ ਕਹਿੰਦੇ ਨੇ ਭਾਈ ਫਿਰ ਤੇਰਾ ਕੋਈ ਇਲਾਜ ਨਹੀਂ ਹੈ। ਅਗਿਆਨ ਅੰਧੇਰਾ ਕੱਟਿਆ, ਗੁਰ ਗਿਆਨ ਘਟ ਬਲਿਆ। ਕਹਿੰਦੇ ਗੁਰੂ ਨੇ ਮੇਰੇ ਅਗਿਆਨਤਾ ਦੇ ਜਿਹੜੇ ਹਨੇਰੇ ਸਨ, ਦੁੱਖ ਰੋਗ ਸੰਤਾਪ ਦੇ, ਇਹ ਖਤਮ ਕਰ ਦਿੱਤੇ ਤੇ ਹੁਣ ਗਿਆਨ ਬਲ ਗਿਆ ਮੇਰੇ ਹਿਰਦੇ ਵਿੱਚ, ਗਿਆਨ ਚਾਨਣ ਹੋ ਗਿਆ। ਮੈਨੂੰ ਪਤਾ ਲੱਗ ਗਿਆ ਕਿਹਦੀ ਫਿਕਰ ਕਰਨੀ ਹੈ, ਕਿਹਦੀ ਨਹੀਂ ਕਰਨੀ। ਕਿਉਂਕਿ ਮਨੁੱਖ ਇਸ ਸੰਸਾਰ ਦੀ ਫਿਕਰ ਕਰਦਾ ਜਿਹੜਾ ਨਸ਼ਵਰ ਹੈ, ਨਸ਼ਵਰ ਸੀ ਤੇ ਨਸ਼ਵਰ ਰਹੇਗਾ। ਪਰ ਪ੍ਰਮਾਤਮਾ ਪਹਿਲਾਂ ਵੀ ਸੱਚ ਸੀ, ਹੁਣ ਵੀ ਸੱਚ ਹੈ ਤੇ ਸੱਚ ਰਹੇਗਾ। ਪਰ ਜਿਹੜਾ ਤੂੰ ਜਾਣਾ ਹੈ ਭਾਈ, ਉਹਦੀ ਕੋਈ ਫਿਕਰ ਨਹੀਂ ਹੈ। ਜਿੱਥੇ ਤੂੰ ਪਰਮਾਨੈਂਟ ਰਹਿਣਾ ਨਹੀਂ, ਦਿਨ ਰਾਤ ਉਹਦੇ ਵਿੱਚ ਝੁਲਸ ਰਿਹਾ। ਬਸ ਆਹੀ ਅਗਿਆਨਤਾ ਹੈ ਨਾ ਜਿਹੜੀ ਮਨੁੱਖ ਦੀ। ਸਤਿਗੁਰੂ ਕਹਿੰਦੇ ਨੇ ਇਹਨੂੰ ਸਾਰੀ ਉਮਰ ਰੋਗ ਕਰੀ ਬੈਠੀ ਹੈ, ਰੋਗੀ ਬਣਾਈ ਬੈਠੀ ਹੈ। ਤੇ ਸਤਿਗੁਰੂ ਕਹਿੰਦੇ ਨੇ ਵੱਡੇ ਵੱਡੇ ਜੋ ਦੀਸੈ ਲੋਕ, ਤਿਨ ਕੋ ਵਿਆਪੈ ਚਿੰਤਾ ਰੋਗ। ਕੌਣ ਵੱਡਾ? ਮਾਇਆ ਵਡਿਆਈ। ਕਹਿੰਦੇ ਮਾਇਆ ਦੀ ਵਡਿਆਈ ਹੈ, ਵੱਡਾ ਨਹੀਂ ਹੈ ਕੋਈ। ਪਰ ਸਭ ਤੋਂ ਵੱਡਾ ਕੌਣ ਹੈ? ਸੋ ਵੱਡਾ ਜਿਨ ਰਾਮ ਲਿਵ ਲਾਈ। ਕਹਿੰਦੇ ਅਸਲ ਵਿੱਚ ਵੱਡਾ ਉਹ ਹੈ ਜਿਹਨੇ ਪ੍ਰਮਾਤਮਾ ਦੇ ਨਾਲ ਲਿਵ ਜੋੜੀ ਹੈ, ਸੁਰਤੀ ਜੋੜੀ ਹੈ। ਅਸਲ ਵਿੱਚ ਵੱਡਾ ਉਹ ਹੈ। ਕਹਿੰਦੇ ਗਿਆਨ ਅੰਦਰ ਵਲ ਗਿਆ ਗੁਰੂ ਦੀ ਕਿਰਪਾ ਦੇ ਨਾਲ। ਹਰ ਲੱਧਾ ਰਤਨ ਪਦਾਰਥੋ ਫਿਰ ਬਹੁੜ ਨ ਚਲਿਆ। ਹਰ ਲੱਧਾ, ਕਹਿੰਦੇ ਹੁਣ ਲੱਭ ਲਿਆ ਮੈਂ, ਨਾਮ ਦਾ ਖਜ਼ਾਨਾ ਪਾ ਲਿਆ, ਹੁਣ ਬਾਰ-ਬਾਰ ਜੰਮਣ ਮਰਨ ਚ ਨਹੀਂ ਆਉਣਾ। ਮੈਂ ਨਹੀਂ ਚਾਹੁੰਦਾ ਵੀ ਮੈਂ ਜੰਮਣ ਮਰਨ ਚ ਆਵਾਂ। ਹੁਣ ਕਈ ਬਜ਼ੁਰਗ ਪੁਰਾਣੇ ਸਮੇਂ, ਕਈ ਹੁਣ ਵੀ ਮਿਲ ਜਾਂਦੇ ਨੇ, ਕਿਸੇ ਨੂੰ ਡਿਨੋਟ ਨਹੀਂ ਕਰ ਰਹੇ, ਕਿਉਂਕਿ ਸਤਿਗੁਰੂ ਦੀ ਬਾਣੀ ਹੈ, ਜੈਸਾ ਗੁਰੂ ਉਪਦੇਸਿਆ ਤੈਸਾ ਕਰੀ ਵਿਚਾਰ, ਜੈਸੀ ਮੈਂ ਆਵਾ ਖਸਮ ਕੀ ਬਾਣੀ ਤੈਸਾ ਕਰੀ ਗਿਆਨ ਵੇ ਲਾਲੋ। ਗੁਰੂ ਨਾਨਕ ਸਾਹਿਬ ਨੇ ਕਿਹਾ ਸੀ ਨਾ ਭਾਈ ਲਾਲੋ ਨੂੰ ਵੀ ਮੇਰੇ ਪੱਲੇ ਕੱਖ ਨਹੀਂ, ਜਿਵੇਂ ਉਹ ਹੁਕਮ ਕਰੀ ਜਾਂਦਾ ਮੈਂ ਤਾਂ ਬੋਲੀ ਜਾਂਦਾ, ਮੈਂ ਕੀ ਕਹਿ ਸਕਦਾ। ਤੇ ਸਤਿਗੁਰੂ ਕਹਿੰਦੇ ਕਹਿੰਦੇ ਭਾਈ ਯਾਦ ਰੱਖੀ, ਹਰ ਲੱਧਾ ਰਤਨ ਪਦਾਰਥੋ ਫਿਰ ਬਹੁੜ ਨਾ ਚੱਲਿਆ। ਕਈ ਬਜ਼ੁਰਗ ਕਹਿ ਦਿੰਦੇ ਨਹੀਂ ਜੀ ਆਹ ਜਨਮ ਤਾਂ ਚਲੋ ਜਿਹੜਾ ਬੀਤ ਗਿਆ ਬੀਤ ਲਿਆ, ਅਗਲੇ ਜਨਮ 'ਚ ਨਾਮ ਜਪਾਂਗੇ। ਪਰ ਬਾਬਾ ਕਬੀਰ ਸਾਹਿਬ ਦੀ ਫਿਤਰਤ ਕੀ ਹੈ? ਦੇਖੋ ਅੱਜ ਤੋਂ ਤਿੰਨ ਸੌ, ਸਾਢੇ ਤਿੰਨ ਸੌ ਸਾਲਾਂ, ਪੰਜ ਸੌ ਸਾਲਾਂ ਪਹਿਲਾਂ ਹੋਏ ਨੇ ਬਾਬਾ ਕਬੀਰ ਸਾਹਿਬ। ਕਹਿੰਦੇ ਸਗਨ ਅਪਸਗਨ ਤੇ ਮੈਂ ਰਹਿਓ ਸਤਿਗੁਰ ਕੈ ਪ੍ਰਸਾਦ। ਹੁਣ ਮੈਂ ਨਹੀਂ ਜਾਣਾ, ਮੈਂ ਜੰਮਣ ਮਰਨ ਚ ਨਹੀਂ ਜਾਣਾ, ਮੈਂ ਅਗਲਾ ਜਨਮ ਲੈਣਾ ਹੀ ਨਹੀਂ ਹੈ। ਆਪ ਤੋਂ ਜਾਏ ਚੜੇ ਸਿੰਘਾਸਨ ਮਿਲੇ ਹੈ ਸਾਰੰਗ ਪਾਣੀ।
ਹੁਣ ਤਾਂ ਕਹਿੰਦੇ ਮੈਂ ਤਾਂ ਪ੍ਰਮਾਤਮਾ ਦੇ ਨਾਲ ਹੀ ਮਿਲ ਗਿਆ, ਹੁਣ ਮੇਰੇ 'ਚ ਤੇ ਪ੍ਰਮਾਤਮਾ 'ਚ ਭੇਤ ਹੀ ਕੋਈ ਨਹੀਂ, ਮੈਂ ਜੰਮਣ ਮਰਨ 'ਚ ਨਹੀਂ ਜਾਣਾ, ਹੁਣ ਮੈਂ ਪ੍ਰਮਾਤਮਾ ਦੇ ਨਾਲ ਇੱਕ ਮਿੱਕ ਹੋਣਾ। ਇਸ ਲਈ ਅਸੀਂ ਵੀ ਆਪਣੀ ਮੈਂਟੈਲਿਟੀ ਬਦਲੀਏ ਤੇ ਇਹੀ ਟਾਰਗੇਟ ਰੱਖੀਏ, ਕਿਉਂਕਿ ਹਰ ਕੋਈ ਬੱਚੇ ਨੂੰ ਪੜ੍ਹਾਉਂਦਾ ਹੈ, ਬੱਚਾ ਪੜ੍ਹਦਾ ਹੈ ਨਾ, ਇਹ ਟਾਰਗੇਟ ਰੱਖਦਾ ਮੈਂ ਆਈ ਪੀ ਐਸ ਜਾਂ ਐਸ ਪੀ ਜਾਂ ਡੀ ਸੀ ਕੋਈ ਵੀ ਵੱਡੇ ਅਹੁਦੇ ਦਾ ਅਧਿਕਾਰੀ ਬਣਾਂਗਾ, ਪਰ ਹਰ ਕੋਈ ਬਣਦਾ ਨਹੀਂ ਹੈ। ਉੱਦਮ ਹਰ ਕੋਈ ਕਰਦਾ ਹੈ, ਪਰ ਅਸੀਂ ਵੀ ਉੱਦਮ ਇਹੀ ਰੱਖੀਏ, ਸਤਿਗੁਰੂ ਕਿਰਪਾ ਕਰ, ਅਸੀਂ ਅਗਿਆਨੀ ਜੀਵ ਆਂ, ਭੁੱਲਣ ਹਾਰੇ ਆਂ, ਮਾਇਆ ਵਿੱਚ ਗਲਤਾਨ ਆ, ਜੰਮਣ ਮਰਨ ਚਾਹੁੰਦੇ ਆਂ, ਮਾਇਆ ਦੀ ਕਾਲਖ ਲੱਗੀ ਹੈ, ਕਿਰਪਾ ਕਰ ਜੰਮਣ ਮਰਨ ਦੀ ਫਾਹੀ ਕੱਟ ਦੇ, ਬਸ ਹੋਰ ਕੁਝ ਨਹੀਂ ਚਾਹੀਦਾ, ਜੰਮਣ ਮਰਨ ਦੀ ਫਾਹੀ ਕੱਟ ਦੇ। ਕਿਉਂਕਿ ਜਦੋਂ ਜੰਮਣ ਮਰਨ ਦੀ ਫਾਹੀ ਕੱਟੀ ਗਈ, ਲੇਖਾ ਜੋਖਾ ਖਤਮ, ਲੇਖਾ ਜੋਖਾ ਖਤਮ ਤੇ ਸਾਰੇ ਰੋਗ ਖਤਮ। ਤੇ ਸਤਿਗੁਰੂ ਇਹੀ ਤਾਂ ਕਹਿੰਦੇ ਨੇ, ਕਹਿੰਦੇ ਮੇਰੇ ਸਤਿਗੁਰੂ ਨੇ ਕਿਰਪਾ ਕੀਤੀ ਹੈ, ਮੇਰੇ ਸਾਰੇ ਦੁੱਖ ਰੋਗ ਖਤਮ ਕਰਕੇ ਮੈਨੂੰ ਨਾਮ ਦਾ ਪਦਾਰਥ ਲੱਭ ਗਿਆ। ਹੁਣ ਹੁਣ ਫਿਰ ਬਹੁੜ ਨਾ ਚੱਲਿਆ, ਹੁਣ ਮੈਂ ਮੁੜ ਕੇ ਜੰਮਣ ਮਰਨ ਚ ਨਹੀਂ ਜਾਣਾ, ਮੇਰੀ ਫਾਹੀ ਕੱਟੀ ਗਈ ਜੰਮਣ ਮਰਨ ਦੀ।
ਜਨ ਨਾਨਕ ਨਾਮ ਆਰਾਧਿਆ, ਆਰਾਧ ਹਰ ਮਿਲਿਆ।
ਜਨ ਨਾਨਕ, ਪਹਿਲੇ ਬੰਦ ਦੀ ਸਮਾਪਤੀ ਨਾਨਕ ਨਾਮ ਲੇਵਾ ਨਾਲ ਕਰਦੇ ਨੇ। ਦਾਸ ਨਾਨਕ, ਗੁਰੂ ਰਾਮਦਾਸ ਜੀ ਕਹਿੰਦੇ, ਦਾਸ ਨਾਨਕ ਕਹਿੰਦਾ ਭਾਈ ਨਾਮ ਆਰਾਧਿਆ, ਹੁਣ ਮੈਂ ਨਾਮ ਨੂੰ ਧਿਆਣਾ ਕੀਤਾ ਹੈ। ਇੱਕ ਹੈ ਨਾਮ ਜਪਣਾ, ਕਿਉਂਕਿ Gurbani ਚ ਆਉਂਦਾ ਜਪਣਾ, ਇੱਕ ਹੈ ਸਿਮਰਨਾ, ਇੱਕ ਹੈ ਆਰਾਧਨਾ। ਜਪਣਾ ਰਸਨਾ ਨਾਲ ਹੈ, ਸਿਮਰਨਾ ਮਨ ਨਾਲ ਹੈ, ਆਰਾਧਨਾ ਹਰ ਵੇਲੇ ਚੇਤੇ ਵਿੱਚ ਰੱਖਣਾ। ਜਿਵੇਂ ਆਪਾਂ ਪੰਜ ਦਿਨਾਂ ਬਾਅਦ ਕੋਈ ਕੰਮ ਕਰਨਾ ਹੋਵੇ ਨਾ, ਆਪਾਂ ਨੂੰ ਕਿਵੇਂ ਚੇਤੇ ਰਹਿੰਦਾ ਹੈ? ਕਹਿੰਦੇ ਇਸ ਤਰ੍ਹਾਂ ਚੇਤੇ ਰੱਖ ਹਰ ਵੇਲੇ ਉੱਠਦੇ ਬਹਿੰਦੇ, ਕਿਤੇ ਭੁੱਲੀ ਨਾ। ਪਰ ਐਸੀ ਮੰਦਭਾਗੜੀ ਦਸ਼ਾ ਹੈ, ਅਸੀਂ ਖਾਣਾ ਪੀਣਾ ਹੱਸਣਾ ਸੋਣਾ ਨਹੀਂ ਭੁੱਲਦੇ, ਸਿਰਫ ਭੁੱਲਦੇ ਤੇ ਸਿਮਰਨ ਹੀ ਭੁੱਲਦੇ, ਬੰਦਗੀ ਭੁੱਲਦੇ। ਤੇ ਸਤਿਗੁਰੂ ਕਹਿੰਦੇ ਨੇ ਸਭ ਕੁਝ ਯਾਦ ਹੈ, ਬਸ ਇੱਕ ਸਿਮਰਨ ਕਰਨਾ, ਬੰਦਗੀ ਕਰਨੀ ਇਹ ਨਹੀਂ ਯਾਦ, ਹੋਰ ਸਭ ਯਾਦ ਰਹਿੰਦਾ ਇਹਨੂੰ। ਕਹਿੰਦੇ ਦਾਸ ਨਾਨਕ ਨੇ ਨਾਮ ਨੂੰ ਧਿਆਣਾ ਕੀਤਾ, ਚੇਤੇ ਰੱਖਿਆ, ਸਬਕੌਂਸ਼ੀਅਸ ਮਾਈਂਡ 'ਚ ਫੀਡ ਹੈ, ਉੱਠਦਿਆਂ ਬਹਿੰਦਿਆਂ ਸੌਂਦਿਆਂ ਜਾਗਦਿਆਂ ਚੱਲਦਿਆਂ ਫਿਰਦਿਆਂ ਕੰਮ ਕਾਰ ਕਰਦਿਆਂ ਸਿਮਰਨ ਕਰਦਾ, ਇੱਕ ਮਨ ਇੱਕ ਚਿੱਤ ਹੋ ਕੇ ਆਰਾਧ ਹਰ ਮਿਲਿਆ, ਜਿਹਨੂੰ ਆਰਾਧਨ ਕਰਕੇ ਮਿਲਣਾ ਕੀਤਾ ਹੈ। ਜਿਹਨੂੰ ਬਾਬਾ ਕਬੀਰ ਸਾਹਿਬ ਕਹਿੰਦੇ ਨੇ, ਇਹ ਬਿਧ ਸੁਣ ਕੇ ਜੱਟ ਰੋਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵਡਭਾਗਾ। ਭਗਤ ਧੰਨਾ ਜੀ ਇਹ ਵੀ ਰੀਸੋ ਰੀਸੀ ਲੱਗੇ ਸਨ, ਦੇਖਿਆ ਵੀ ਬਾਬਾ ਕਬੀਰ ਸਾਹਿਬ ਨੂੰ, ਭਗਤ ਪਰਮਾਨੰਦ ਜੀ ਨੂੰ ਪਰਮਾਤਮਾ ਮਿਲਿਆ, ਵੀ ਮੈਂ ਵੀ ਪਾਵਾਂ ਹੁਣ, ਮੈਂ ਕਿਉਂ ਪਿੱਛੇ ਰਵਾਂ।
ਇਹ ਈਰਖਾ ਨਹੀਂ ਕੀਤੀ, ਉਦਮ ਕੀਤਾ ਵੀ ਕਿਵੇਂ ਉਹਨਾਂ ਨੇ ਪਾਇਆ, ਮੈਂ ਵੀ ਉਸੇ ਤਰ੍ਹਾਂ ਪਾਵਾਂ। ਤੇ ਅੱਜ ਸਾਡਾ ਉਦਮ ਤਾਂ ਹੈ ਪਰ ਗਲਤ ਡਾਇਰੈਕਸ਼ਨ 'ਚ ਹੈ ਵੀ ਫਲਾਣੇ ਨੇ ਤਰੱਕੀ ਕੀਤੀ, ਮੈਂ ਕਿਉਂ ਨਾ ਕਰਾਂ। ਅਧਿਆਤਮਿਕ ਤਲ ਤੇ ਨਹੀਂ ਕਹਿੰਦੇ ਵੀ ਫਲਾਣੇ ਨੇ ਪ੍ਰਮਾਤਮਾ ਪਾਇਆ, ਮੈਂ ਕਿਉਂ ਨਾ ਪਾਵਾਂ। ਫਲਾਣਾ ਸਿਮਰਨ ਕਰਦਾ, ਬੰਦਗੀ ਕਰਦਾ, ਪਰ ਉਲਟੀ ਦਾ ਮੇਰੇ ਵਰਗਾ ਉਹਦੀ ਨਿੰਦਿਆ ਚੁਗਲੀ ਕਰਦਾ ਜਿਹੜਾ ਅੰਮ੍ਰਿਤ ਵੇਲਾ ਸਾਂਭਦਾ ਹੈ, ਸਿਮਰਨ ਬੰਦਗੀ ਕਰਦਾ ਹੈ, ਕਿਉਂਕਿ ਕਲਯੁਗ ਦੇ ਲੱਛਣ ਨੇ ਨਾ ਇਹ। ਤੇ ਸਤਿਗੁਰੂ ਕਹਿੰਦੇ ਨੇ ਨਾਮ ਜਪਣ ਦੇ ਨਾਲ, ਨਾਮ ਆਰਾਧਨ ਦੇ ਨਾਲ ਮੈਨੂੰ ਹਰੀ ਪਰਮਾਤਮਾ ਮਿਲ ਗਿਆ। ਜਿਨੀ ਐਸਾ ਹਰ ਨਾਮ ਨ ਚੇਤਿਓ, ਸੇ ਕਾਹੇ ਜਗ ਆਏ ਰਾਮ ਰਾਜੇ। ਹੇ ਮੇਰੇ ਸਤਿਗੁਰੂ, ਜਿਨ੍ਹਾਂ ਨੇ ਐਸਾ ਨਾਮ ਨਹੀਂ ਸਿਮਰਿਆ, ਪਹਿਲੀ ਗੱਲ ਤਾਂ ਉਹ ਤਿੰਨਾਂ ਰੋਗਾਂ ਦੇ ਗ੍ਰਸਿਤ ਰੋਗੀ ਨੇ। ਰੋਗੀ ਕੈ ਭਾਣੈ ਸਭ ਰੋਗੀ। ਰੋਗੀ ਨੂੰ ਪੁੱਛ ਕੇ ਦੇਖਣਾ ਵੀ ਸਾਰਾ ਰੋਗ ਜਗਤ ਸਹੀ ਹੈ, ਤੂੰ ਰੋਗੀ ਹੈ? ਉਹ ਕਹਿੰਦਾ ਨਹੀਂ ਜੀ, ਸਾਰੇ ਹੀ ਰੋਗੀ ਹੈ, ਕਿਉਂਕਿ ਮੈਂ ਰੋਗੀ ਹਾਂ, ਮੈਂ ਦੁਖੀ ਹਾਂ, ਸਾਰੀ ਦੁਨੀਆ ਦੁਖੀ ਹੈ। ਨਹੀਂ, ਸਤਿਗੁਰੂ ਕਹਿੰਦੇ ਨੇ, ਕਹਿੰਦੇ ਜਿਨੀ ਹਰ ਨਾਮ ਨਾ ਚੇਤਿਓ, ਜਿਹਨੇ ਨਾਮ ਨਹੀਂ ਚੇਤਿਆ, ਯਾਦ ਨਹੀਂ ਕੀਤਾ, ਸੇ ਕਾਹੇ ਜਗ ਆਏ ਰਾਮ ਰਾਜੇ। ਕਹਿੰਦੇ ਭਾਈ ਫਿਰ ਕੀ ਕਰਨ ਆਇਆ ਜਗਤ ਵਿੱਚ? ਸਵਾਲ ਕੀਤਾ, ਕੀ ਕਰਨ ਆਇਆ, ਕਿਉਂ ਆਏ ਨੇ ਉਹ ਸੰਸਾਰ ਦੇ ਵਿੱਚ? ਹੁਣ ਕਵਾਂਗੇ ਜੀ ਜ਼ਿੰਮੇਵਾਰੀਆਂ ਨਿਭਾਉਣੀਆਂ, ਕਵਾਂਗੇ ਜੀ ਧੀਆਂ ਪੁੱਤਰ ਸਾਂਭਣੇ ਨੇ। ਸਤਿਗੁਰੂ ਕਹਿੰਦੇ ਨੇ ਤੂੰ ਵਿਲੱਖਣ ਨਹੀਂ ਹੈ, ਚੁਰਾਸੀ ਲੱਖ ਜੂਨਾਂ ਇਹ ਕੰਮ ਕਰਦੀਆਂ ਨੇ। ਖਾਣਾ ਵੀ ਚੁਰਾਸੀ ਲੱਖ ਜੂਨਾਂ ਨੇ, ਕੋਈ ਜੀਵ ਹੋਵੇ ਹਰੇਕ ਦਾ ਖਾਣਾ ਆਪੋ ਆਪਣਾ ਹੈ। ਜੀਆਂ ਕਾ ਅਜਹਾਰ ਜੀ ਖਾਣਾ ਕਿਸੇ ਕਰੇ, ਹਰੇਕ ਦਾ ਆਪੋ ਆਪਣਾ ਖਾਣਾ। ਦੂਜੀ ਗੱਲ ਪੀਣਾ, ਕੋਈ ਜਲ ਛਕ ਕੇ ਪੀਂਦਾ, ਕੋਈ ਜਲ ਕਿਸੇ ਲਈ ਜ਼ਹਿਰ ਵੀ ਹੋ ਜਾਂਦਾ। ਜਿਵੇਂ ਸਿੱਪੀ ਲਈ ਸਵੰਤੀ ਬੂੰਦ ਜ਼ਹਿਰ ਹੈ ਤੇ ਬਬੀਹੇ ਲਈ ਸਵੰਤੀ ਬੂੰਦ ਅੰਮ੍ਰਿਤ ਹੈ। ਹਰੇਕ ਦਾ ਪੀਣਾ ਵੀ ਅਲੱਗ ਹੈ, ਆਪੋ ਆਪਣਾ। ਹੱਸਣਾ ਵੀ ਹਰੇਕ ਦਾ ਆਪੋ ਆਪਣਾ। ਸੌਣਾ, ਹਰੇਕ ਜੀਵ ਚੁਰਾਸੀ ਲੱਖ ਜੀਵ ਸੌਂਦੇ ਨੇ, ਹਰੇਕ ਦਾ ਰੈਸਟ ਕਰਨ ਦਾ ਆਪੋ ਆਪਣਾ ਸਮਾਂ ਹੈ। ਪਰ ਸਤਿਗੁਰੂ ਕਹਿੰਦੇ ਨੇ ਭਾਈ ਮਨੁੱਖਾ ਤੂੰ ਵੀ ਇਹੀ ਚਾਰ ਕੰਮ ਕਰਦਾ, ਵਿਲੱਖਣ ਕੀ ਕੀਤਾ? ਹੁਣ ਕਈ ਵਾਰੀ ਮੇਰੇ ਵਰਗੇ ਮੂੜ ਮਤੀਏ ਨੇ ਕਹਿੰਦੇ ਜੀ ਨਹੀਂ ਜੀ ਇਸ ਸੰਸਾਰ 'ਤੇ ਮਸਤੀ ਕਰਨ ਆਇਓ। ਭਾਈ ਚੁਰਾਸੀ ਲੱਖ ਜੂਨਾਂ ਦੀ ਤਾਂ ਮਸਤੀ ਕਰਦਾ ਰਿਹਾ ਆਇਆ ਪਹਿਲਾਂ ਹੀ, ਉਹ ਆਇਆ ਦੂਰੋਂ ਚੱਲ ਕੇ, ਪਹਿਲਾਂ ਹੀ ਚੁਰਾਸੀ ਦੇ ਗੇੜ ਦੀ ਮਸਤੀ ਕਰਦਾ ਆਇਆ, ਹਜੇ ਥੋੜੀ ਰਹਿ ਗਈ ਹੈ ਇਹ ਮਨੁੱਖੇ ਜਾਮੇ 'ਚ ਹੋਰ ਕਰਨੀ। ਸਤਿਗੁਰੂ ਕਹਿੰਦੇ ਨੇ, ਕਹਿੰਦੇ ਭਾਈ ਯਾਦ ਰੱਖੀ ਕੀ ਕਰਨ ਆਇਆ, ਖਾਣਾ ਪੀਣਾ ਹੱਸਣਾ ਸੋਣਾ, ਵਿਸਰ ਗਿਆ ਹੈ ਮਰਨਾ। ਇਸ ਧਰਤੀ ਮੈਂ ਤੇਰੀ ਸਿਕਦਾਰੀ ਚੁਰਾਸੀ ਲੱਖ ਜੂਨਾਂ ਮਨੁੱਖ ਤੋਂ ਡਰਦੀਆਂ ਨੇ। ਮਨੁੱਖ ਨੂੰ ਸੋਚਣ ਦੀ, ਕਿਉਂਕਿ ਹਰੇਕ ਜੀਵ ਕੋਲ ਇੱਕ ਇੱਕ ਔਗਣ ਹੈ ਤੇ ਇੱਕ ਇੱਕ ਹੀ ਗੁਣ ਹੈ।
ਜਿਵੇਂ ਹਾਥੀ ਕੋਲ ਕਾਮ ਦਾ ਔਗੁਣ ਹੈ, ਪਰ ਸਭ ਤੋਂ ਵੱਡਾ ਗੁਣ ਉਹਦਾ ਬਲ ਹੈ। ਪਰ ਬਲ ਤੇ ਔਗੁਣ ਹਾਵੀ ਹੋ ਕੇ ਹਾਥੀ ਨੂੰ ਵੀ ਵੱਸ ਕਰ ਲੈਂਦਾ ਮਨੁੱਖ। ਬਲ ਬਹੁਤ ਹੈ ਹਾਥੀ ਵਿੱਚ, ਐਡਾ ਕਿਸੇ ਵੀ ਜੂਨ 'ਚ ਬਲ ਨਹੀਂ ਹੈ, ਜ਼ੋਰ ਨਹੀਂ ਹੈ। ਤੇ ਸਤਿਗੁਰੂ ਕਹਿੰਦੇ ਕਹਿੰਦੇ ਭਾਈ ਯਾਦ ਰੱਖੀ, ਹਰੇਕ ਜੂਨ ਵਿੱਚ ਇੱਕ ਔਗੁਣ ਹੈ, ਪਰ ਤੇਰੇ ਵਿੱਚ ਪੰਜ ਔਗੁਣ ਸਰਦਾਰ ਨੇ ਤੇ ਇਹਨਾਂ ਦੀ ਸੈਨਾ ਬਹੁਤ ਤਕੜੀ ਹੈ। ਕਿਉਂਕਿ ਖੇਡ ਦੇ ਵਿੱਚ ਪਾਸ ਕਰਨ ਦੇ ਘੱਟ ਤੇ ਆਊਟ ਕਰਨ ਦੇ ਜ਼ਿਆਦਾ ਰੂਲ ਹੁੰਦੇ ਨੇ, ਵੀ ਖਿਲਾੜੀ ਨੂੰ ਬਾਹਰ ਕਰਨ ਦੇ ਤਰੀਕੇ ਬਹੁਤ ਨੇ, ਪਰ ਖੇਲ ਵਿੱਚ ਰੱਖਣ ਦਾ ਕੋਈ ਘੱਟ ਤਰੀਕਾ ਹੀ ਹੁੰਦਾ ਹੈ। ਇਸੇ ਤਰ੍ਹਾਂ ਕਹਿੰਦੇ ਮਨੁੱਖੇ ਜਾਮੇ ਵਿੱਚ ਪ੍ਰਵਾਨਗੀ ਪਾਉਣ ਦਾ ਬਹੁਤ ਵਿਲੱਖਣ ਤਰੀਕਾ ਹੈ, ਪਰ ਆਊਟ ਹੋਣ ਦੇ ਬਹੁਤ ਤਰੀਕੇ ਨੇ। ਕਾਮ, ਕ੍ਰੋਧ, ਲੋਭ, ਮੋਹ, ਈਰਖਾ, ਦਵੈਸ਼, ਨਿੰਦਿਆ, ਚੁਗਲੀ, ਬੇਈਮਾਨੀ, ਚੋਰੀ, ਠੱਗੀ, ਯਾਰੀ, ਹਰਾਮਖੋਰੀ, ਬਹੁਤ ਤਰੀਕੇ ਨੇ ਆਊਟ ਹੋਣ ਦੇ, ਮਨੁੱਖਾ ਜਾਮਾ ਹਾਰਨ ਦੇ। ਤਾਂ ਹੀ ਤਾਂ ਸਤਿਗੁਰੂ ਨੇ ਬਾਣੀ 'ਚ ਲਿਖ ਕੇ ਨਿਸ਼ਚੈ ਕਰ ਦਿੱਤਾ, ਇਸ ਪੌੜੀ ਤੇ ਜੋ ਨਰ ਛੂਟੈ ਸੋ ਆਏ ਜਾਏ ਦੁੱਖ ਪਾਏਂਦਾ। ਕਹਿੰਦੇ ਇੱਕ ਵਾਰੀ ਪੌੜੀ ਛੁੱਟ ਗਈ ਨਾ ਮਨੁੱਖੇ ਜਾਮੇ ਦੀ, ਭਾਈ ਆਂਦਿਆਂ ਜਾਂਦਿਆਂ ਦੁੱਖ ਹੀ ਦੁੱਖ ਹੈ, ਸੁੱਖ ਨਹੀਂ ਹੈ। ਤੇਰੇ ਕੋਲ ਹਰੇਕ ਜੀਵ ਕੋਲ ਵਿਚਾਰ ਕਰ ਰਹੇ ਸਾਂ, ਹਰੇਕ ਜੀਵ ਕੋਲ ਇੱਕ ਗੁਣ ਹੈ, ਠੀਕ। ਮਨੁੱਖ ਕੋਲ ਸੁਣਨ ਦੀ ਸਮਰੱਥਾ ਵੀ ਹੈ, ਬੋਲਣ ਦੀ ਸਮਰੱਥਾ ਵੀ ਹੈ, ਸੋਚਣ ਦੀ ਸਮਰੱਥਾ ਵੀ ਹੈ। ਮਰਜ਼ੀ ਹੋਏ ਤੇ ਇਹ ਅੰਮ੍ਰਿਤ ਵੇਲੇ ਵੀ ਉੱਠ ਸਕਦਾ ਹੈ, ਮਰਜ਼ੀ ਹੈ ਤੇ ਦਿਨੇ ਵੀ ਸੌ ਸਕਦਾ, ਕੋਈ ਰੋਕਣੀਆਂ ਨਹੀਂ ਹੈ। ਪਰ ਇਹ ਹਰੇਕ ਜੀਵ ਕੋਲ ਚੁਰਾਸੀ ਲੱਖ ਚੋਂ ਕਿਸੇ ਵੀ ਜੀਵਨ ਕੋਲ ਏਡੀ ਸਮਰੱਥਾ ਨਹੀਂ। ਜੇ ਕਿਸੇ ਕੋਲ ਰਸਨਾ ਤੇ ਬੋਲਣ ਦੀ ਸਮਰੱਥਾ ਨਹੀਂ, ਸਿਮਰਨ ਦੀ ਸਮਰੱਥਾ ਨਹੀਂ। ਜੇ ਕਿਸੇ ਕੋਲ ਸੁਣਨ ਦੀ ਸਮਰੱਥਾ ਤੇ ਅੰਨ ਦੀ ਫਿਰ ਸਮਰੱਥਾ ਨਹੀਂ। ਕਹਿਣ ਦਾ ਭਾਵ ਸਤਿਗੁਰੂ ਇਹੀ ਭਾਈ ਬਾਰ-ਬਾਰ ਕਹਿੰਦੇ ਨੇ, ਭਾਈ ਜਿਹਨੇ ਨਾਮ ਨਹੀਂ ਯਾਦ ਕੀਤਾ ਫਿਰ ਕੀ ਕਰਨਾ ਹੈ ਇਸ ਸੰਸਾਰ ਵਿੱਚ, ਫਿਰ ਤਾਂ ਚੁਰਾਸੀ ਲੱਖ ਜੂਨਾਂ ਹੀ ਬਹੁਤ ਸੀ, ਭੋਗਦਾ ਰਹਿੰਦਾ। ਤੇ ਸਤਿਗੁਰਾਂ ਨੇ ਇੱਥੇ ਤੱਕ ਕਿਹਾ, ਜਿਨ ਆਹ ਜਿਨ ਹਰ ਨਾਮ ਨਾ ਜਪਿਓ ਤਿਨ ਮਾਤ ਕੀਜੈ ਹਰ ਬਾਂਝਾ। ਧਨਾਸਰੀ ਰਾਗ ਦੇ ਵਿੱਚ ਗੁਰੂ ਰਾਮਦਾਸ ਜੀ ਬਖਸ਼ਿਸ਼ ਕਰਦੇ ਨੇ, ਕਹਿੰਦੇ ਜਿਹਦੀ ਮਾਂ ਨੇ ਬੱਚੇ ਨੇ ਨਾਮ ਹੀ ਨਹੀਂ ਜਪਿਆ ਤੇ ਇਹਦੇ ਨਾਲ ਤਾਂ ਮਾਂ ਦੀ ਕੁੱਖ ਹੀ ਬਾਂਝ ਰਹਿ ਜਾਂਦੀ ਤੇ ਭਲਾ ਹੀ ਸੀ, ਮਾਂ ਦੀ ਕੁੱਖ ਹਰੀ ਨਾ ਹੁੰਦੀ ਤੇ ਚੰਗਾ ਹੀ ਸੀ। ਤੇ ਸਤਿਗੁਰੂ ਕਹਿੰਦੇ ਨੇ ਕੀ ਕਰਨਾ ਹੈ ਫਿਰ ਇਸ ਸੰਸਾਰ ਵਿੱਚ? ਤੇ ਅੱਗੇ ਕਹਿੰਦੇ ਕਿਉਂ
ਇਹੋ ਮਾਨਸ ਜਨਮ ਦੁਲੰਭ ਹੈ, ਨਾਮ ਬਿਨਾ ਬਿਰਥਾ ਸਭ ਜਾਏ।
ਕਹਿੰਦੇ ਮਨੁੱਖਾ ਜਾਮਾ ਬੜਾ ਔਖਾ ਹੈ, ਦੁਬਾਰਾ ਨਹੀਂ ਮਿਲਣਾ ਭਾਈ। ਨਾਮ ਬਿਨਾ ਬਿਰਥਾ ਸਭ ਜਾਏ, ਨਾਮ ਤੋਂ ਬਿਨਾ ਸਭ ਕੁਝ ਬਿਰਥਾ ਗਿਆ, ਕੁਝ ਵੀ ਪੱਲੇ ਨਹੀਂ ਰਹੇਗਾ ਫਿਰ, ਯਾਦ ਰੱਖੀ। ਕਿਉਂਕਿ ਸਤਿਗੁਰੂ ਦੀ ਬਾਣੀ ਨੇ ਬਾਰ-ਬਾਰ ਕਿਹਾ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਬਹੁਤ ਵਡਮੁੱਲੀ ਹੈ। ਕੋਈ ਚੰਗੇ ਕਰਮ ਕਿਤੇ ਕਿਸੇ ਜੂਨ 'ਚ ਹੋਵੇ ਤੇ ਤੈਨੂੰ ਮਨੁੱਖਾ ਦੇਹੀ ਮਿਲੀ ਹੈ। ਆਪਾਂ ਮੁੱਲ ਨਹੀਂ ਜਾਣਦੇ, ਕਦਰ ਨਹੀਂ ਜਾਣਦੇ, ਤੇ ਸਤਿਗੁਰੂ ਦੀ ਬਾਣੀ ਕਹਿੰਦੀ ਕਹਿੰਦੀ ਭਾਈ ਇਸ ਦੇਹ।